ਆਹੋ। ਨਹੀਂ ਨਹੀਂ, ਲੱਗੇ ਆਉਣ। ਮੈਂ ਤਾਂ ਤਿਆਰ ਹੀ ਬੈਠੀ, ਮੈਂ ਤਾਂ ਕਦੋਂ ਦੀ ਤਿਆਰ ਹੋਈ ਆ। ਹਾਂ, ਨਹੀਂ, ਨਿਆਣੇ ਚਲੇ ਗਏ ਸਕੂਲ। ਆਹੋ। ਆਹੋ, ਸਮਰੀਤ ਦੇ ਪਾਪਾ ਨਹੀਂ ਆਏ ਅਜੇ ਤੇ ਆ ਜਾਂਦੇ, ਉਹ ਪੈਲੀ ਨੂੰ ਫੇਰਾ ਮਾਰਨ ਗਏ ਸੀ ਨਾ, ਤੇ ਬਸ ਫਿਰ ਅਸੀਂ ਤੁਰ ਪੈਣਾ ਵਾ। ਹਾਂ, ਨਹੀਂ, ਅਸੀਂ ਜਲਦੀ ਮੁੜ ਆਉਣਾ ਵਾ। ਹਾਂ, ਫਿਰ ਨਿਆਣੇ ਫਿਰ ਦੇ ਸਕੂਲ ਆਉਣ ਤੋਂ ਪਹਿਲਾਂ ਪਹਿਲਾਂ ਨਾ ਤੇ ਮੁੜ ਆਉਣਾ ਵਾ। ਹਾਂ, ਨਹੀਂ, ਬਸ ਲੱਗੇ ਆਉਣ। ਚਲੋ ਠੀਕ ਆ। ਮੰਮੀ ਨੂੰ ਦੱਸਾਂ, ਫਿਰ ਮੰਮੀ ਨੇ ਕਹਿਣਾ ਵਾ, ਦੱਸਿਆ ਨਹੀਂ ਮੈਨੂੰ। ਇੱਥੇ ਪਏ ਮੰਮੀ ਤੁਸੀਂ ਅੱਜ?
ਬਾਹਰ ਗਰਮੀ ਬੜੀ ਸੀਗੀ।
ਅੱਛਾ।
ਤੇ ਮੈਂ ਫੇਰ ਆਣ ਕੇ ਤੇ ਇੱਥੇ ਲੰਮੀ ਪੈ ਗਈ।
ਅੱਛਾ।
ਆਹੋ।
ਤੇ ਪੱਖਾ ਹੀ ਛੱਡ ਲੈਂਦੇ।
ਨਾ, ਪੱਖਾ ਨੀ ਗਾ ਚਲਾਉਣਾ। 300 ਯੂਨਿਟ, ਆਪਣਾ 600 ਯੂਨਿਟ ਤੇ ਮਾਫ ਵਾ, ਤੇ ਵੱਧ ਬਲ ਗਈ ਤੇ ਕਿੰਨਾ ਬਿੱਲ ਆਉਣਾ ਵਾ?
ਇਸ ਹਿਸਾਬ ਨਾਲ ਤੇ ਮੰਮੀ ਆਪਣਾ ਨਾ 600 ਵੀ ਨਹੀਂ ਮੱਚਣਾ।
ਕਿਉਂ?
ਹੋਰ ਜਦੋਂ ਆਪਾਂ ਪੱਖੇ ਛੱਡੀ ਦੇ ਨਹੀਂ ਆ ਤੇ।
ਛੱਡਦੇ ਹੀ ਹੋ ਕਿ ਛੱਡਦੇ ਤੁਸੀਂ ਕਿਉਂ ਨਹੀਂ? ਮੈਂ ਤੁਹਾਡੇ ਵਰਗੀ ਨੀ ਗੀ ਵੀ ਪੱਖਾ ਚਲਾ ਕੇ ਤੇ ਲੰਮੀ ਪਵਾਂ।
ਹਰ ਵਾਰੀ ਜਦੋਂ ਚੈੱਕ ਕਰਨ ਆਉਂਦਾ ਨਾ ਮੀਟਰ ਵਾਲਾ, ਤੇ 200 ਜਾਂ 300 ਯੂਨਿਟ ਮੱਚਿਆ ਹੁੰਦਾ ਵਾ।
ਤੇ 300 ਚੰਗਾ ਵਾ
ਸਾਡਾ ਫ੍ਰੀ ਜਾਂਦਾ, ਤੇ ਜੇ ਉਹੀ ਪੱਖੇ ਚਲਾ ਲਈਏ ਤੇ ਫਿਰ।
ਤੇ ਤੁਸੀਂ ਚਲਾਉਂਦੇ ਹੀ ਹੋ ਪੱਖੇ, ਤੁਸੀਂ ਤੇ ਪੱਖੇ ਤੋਂ ਬਗੈਰ ਮਿੰਟ ਨਹੀਂ ਰਹਿੰਦੇ।
ਆਹੋ, ਤੇ 300 ਯੂਨਿਟ ਜਿਹੜਾ ਹੋਰ ਫ੍ਰੀ ਮਿਲਦਾ, ਬੰਦਾ ਉਹ ਵੀ ਬਾਲ ਲੈਂਦਾ ਵਾ।
ਤੇ ਜੇ ਵੱਧ ਬਲ ਗਈ ਤੇ ਤੈਨੂੰ ਪਤਾ ਲੱਗੂਗਾ ਵੀ ਇਹ ਯੂਨਿਟ ਇੰਨੇ ਬਲੇ, ਕਿੰਨਾ ਬਿੱਲ ਆਉਣਾ ਵਾ। ਆਂਦੇ ਥੋੜੇ ਵੀ ਵੱਧ ਬਲ ਗਿਆ ਤੇ ਪੂਰਾ ਬਿੱਲ ਆਉਣਾ ਵਾ।
ਆਉਣਾ ਤੇ ਚੱਲ ਹੈਗਾ ਵਾ, ਪਰ ਆਪਣਾ ਤਾਂ 600 ਨਹੀਂ ਮੱਚਦਾ ਹੈਗਾ। ਤੇ ਥੋੜਾ ਵੱਧ ਚਲਾ ਲਿਆ ਕਰੋ, ਪੱਖਾ ਪੁੱਖਾ ਚਲਾ ਲਿਆ ਕਰੋ ਕਿ ਗਰਮੀ 'ਚ ਮਰਨਾ ਲਿਆ।
ਕਿਤੇ ਨਹੀਂ ਗਰਮੀ ਅੰਦਰ, ਪੱਖਾ ਚਲਾ ਲਿਆ ਕਰੋ।
ਤੇ ਦਵਾਈ ਖਾ ਲਈ?
ਖਾਧੀ ਸਵੇਰੇ ਖੁਰਾਕ ਇੱਕ।
ਤੇ ਦੁਪਹਿਰ ਦੀ?
ਕੋਈ ਨਹੀਂ, ਹੁਣ ਮੈਂ ਠੀਕ ਵਾਂ, ਫੇਰ ਖਾ ਲਾਂਗੇ। ਜਦੋਂ ਕਿਤੇ ਕੋਈ ਹੋਊਗਾ, ਮੈਨੂੰ ਲੱਗੂਗਾ ਤੇ ਮੈਂ ਖਾ ਲੂੰਗੀ ਆਪੇ ਹੀ। ਤੇ ਦਵਾਈ ਕਿਹੜੀ ਸਸਤੀ ਆਉਂਦੀ ਆ? ਔਂਤਰੀ ਪੰਡਾਂ ਨਾਲ ਤਾਂ ਪੈਸੇ ਦੇਣੇ ਪੈਂਦੇ ਆ ਉੱਥੇ ਦਵਾਈ ਦੇ, ਜਿੰਨੇ ਡਾਕਟਰ ਮੰਗੇ ਓਨੇ ਦੇਣੇ ਪੈਂਦੇ ਆ।
ਤੁਸੀਂ ਕਿਹੜਾ ਰੋਜ਼ ਹੀ ਲਿਆਉਣੀ ਹੁੰਦੀ ਆ? ਇੱਕ ਵਾਰੀ ਲਿਆ ਕੇ ਤੁਸੀਂ 6 ਮਹੀਨੇ ਦਵਾਈ ਦੇ ਕੱਢ ਲੈਂਦੇ ਆ।
ਤੈਨੂੰ ਪਤਾ 6 ਮਹੀਨੇ ਨਿਕਲ ਜਾਂਦੇ ਆ।
ਤੇ ਆਹ ਕਿਹੜੀ ਤੁਸੀਂ ਨਵੀਂ ਲਿਆਂਦੀ ਆ? ਇਹ ਪਿਛਲੀ ਪਈ ਵਰਤੀ ਆ।
ਤੇ ਫੇਰ ਕੀ ਹੋ ਗਿਆ? ਦਵਾਈ ਤੇ ਦਵਾਈ ਆ।
ਤੁਹਾਡੇ ਨਾਲ ਨਹੀਂ ਕੋਈ ਵਾਰੇ ਆ ਸਕਦਾ। ਤੁਸੀਂ ਤੇ ਇਦਾਂ ਕਰਦੇ ਜਿੱਦਾਂ ਅਗਲੇ ਸਾਲ ਨਾ ਮਹਿੰਗੀ ਹੋ ਜਾਣੀ ਹੁੰਦੀ ਵੀ ਫੇਰ।
ਮਹਿੰਗੀ ਹੋ ਜਾਣੀ ਆ। ਆ ਵੀ ਦਵਾਈ ਤੇ ਦਵਾਈ ਆ, ਇਹ ਥੋੜਾ ਵੀ ਰੋਜ਼ ਹੀ ਤੁਰੇ ਰਹੋ ਦਵਾਈ ਲੈਣ। ਡਾਕਟਰਾਂ ਨੇ ਤੇ ਕਿਤੇ ਪੰਡਾਂ ਦੀਆਂ ਪੰਡਾਂ ਇਕੱਠੀਆਂ ਕਰ ਲੈਂਦੇ ਆ, ਫਿਰ ਜਿੰਨੀ ਮੰਗੋ ਓਨੀ ਦੇਣੇ ਪੈਂਦੇ ਉਹਨਾਂ ਨੂੰ ਪੈਸੇ।
ਚਲੋ ਅਸੀਂ ਚੱਲੇ ਸੀ ਪਿੰਡ ਨੂੰ, ਮੈਂ ਸਮਰੀਤ ਹੋਣੀ ਗਿਆ ਵਾ ਸਕੂਲ ਤੇ ਪਿੱਛੋਂ ਪਿੱਛੋਂ ਹੋ ਆਈ ਹੈ ਪਿੰਡ।
ਆਏ ਹੁਣ ਤੇ ਤੂੰ ਫੋਨ ਕਰਨ ਡਈ ਸੀ ਉਹਨਾਂ ਨੂੰ।
ਆਹ ਤੇ ਉਹੀ ਮੈਂ ਦੱਸਣ ਡਈ ਸੀ ਵੀ ਅਸੀਂ ਲੱਗੇ ਆਉਣ। ਸਮਰੀਤ ਦੇ ਪਾਪਾ ਗਿਆ ਵਾ ਪੈਲੀ ਨੂੰ ਫੇਰਾ ਮਾਰਨ ਤੇ ਮੈਂ ਕਿਹਾ ਚੱਲ ਮੈਂ ਤਿਆਰ ਹੋ ਕੇ ਬੈਠੀ ਸੀਗੀ, ਮੈਂ ਚਲ ਆਉਂਦੇ ਤੇ ਫਿਰ ਚੱਲ ਜਾਂਦੇ ਆ।
ਤੇ ਅਜੇ ਤੇ ਭਰਾ ਭਰਜਾਈ ਤੇਰੇ ਕੱਲ ਗਏ।
ਕੱਲ ਕਦੋਂ ਗਿਆ? ਬਸ ਹਫਤਾ ਹੋ ਗਿਆ ਪੂਰਾ 7 ਦਿਨ।
ਤੇ ਫੇਰ ਕੀ ਹੋ ਗਿਆ, ਹਫਤਾ ਹੋ ਗਿਆ ਤੇ?
ਹੈ ਮੰਮੀ, ਜਾਣ ਨੂੰ ਦਿਲ ਤਾਂ ਕਰਦਾ ਹੀ ਆ ਨਾ ਪੇਕੇ, ਭਰਾ ਭਰਜਾਈ ਆ ਹੋ ਕੇ ਗਿਆ ਵਾ, ਹੋਰ ਮਾਂ ਪਿਓ ਚਾਚੇ ਤਾਏ ਸਾਰੇ, ਸਾਰਿਆਂ ਨੂੰ ਮਿਲਣਾ ਹੁੰਦਾ ਬੰਦੇ ਨੇ।
ਫੋਨਾਂ ਤੇ ਵੀ ਉਹ ਗੱਲਾਂ ਤੇ ਮਿਲਦਾ ਵੀ ਉਹ ਗੱਲਾਂ।
ਤੇ ਕਿਹੜਾ ਸਾਰਿਆਂ ਨੂੰ ਮਿਲਿਆ ਜਾਂਦਾ ਵਾ, ਇਦਾਂ ਫੋਨਾਂ ਫੋਨ ਹੁੰਦੇ ਆ।
ਚਲੋ ਟਾਈਮ ਨਾਲ ਆ ਜਿਓ ਘਰ, ਰੋਟੀ ਪਾਣੀ ਵੀ ਕਰਨਾ, ਨਿਆਣੇ ਸਕੂਲੇ ਗਏ ਆ।
ਉਹ ਤਾਂ ਮੈਨੂੰ ਪਤਾ ਵੀ ਟਾਈਮ ਨਾਲ ਆਉਣਾ ਵਾ।
ਆਹ ਤੇ ਜੋਦਾ ਕਿੱਥੇ ਆ?
ਉਹ ਗਿਆ ਪੈਲੀਆਂ ਨੂੰ ਫੇਰਾ ਮਾਰਨ, ਆਉਂਦਾ ਤੇ ਫੇਰ ਚੱਲ ਜਾਂਦੇ ਆ।
ਚਲੋ ਤੁਹਾਡੀ ਮਰਜ਼ੀ। ਮੇਲ ਚੜਿਆ ਵਾ। ਤੇ ਜੇ ਇੱਕ ਦਿਨ ਇਹ 8 ਦਿਨ ਹੋਏ ਆ। 8 ਦਿਨ ਹੋਏ ਤੇ ਫੇਰ ਕੀ ਹੋ ਗਿਆ, ਉੱਥੇ ਜਾ ਕੇ ਕੀ ਕਰਨਾ ਵਾ? ਆਪਣੀ ਮਰਜ਼ੀ, ਜੀ ਕਰਦਾ ਮਿਲਣ ਨੂੰ ਇਹਦਾ।
ਆ ਗਏ ਆ?
ਆਹੋ, ਕਿੰਨੀ ਗਰਮੀ, ਪੱਖਾ ਚਲਾ ਯਾਰ।
ਮੈਂ ਛੱਡਿਆ ਹੀ ਨਹੀਂ, ਮੈਂ ਕਿਹਾ ਮਾਤਾ ਨੇ ਬੋਲਣ ਲੱਗ ਪੈਣਾ ਵਾ ਤੇ ਕੀ ਛੱਡਣਾ ਵਾ। ਉਹ ਵੇਖ ਲਓ ਬਿਮਾਰ ਆ, ਬਿਮਾਰ ਆ ਤੇ ਉਹ ਪੱਖਾ ਛੱਡ ਕੇ ਨਹੀਂ ਬੈਠੀ ਵੀ ਮੈਂ ਬਿਮਾਰ ਆ ਤੇ ਚੱਲ ਮੈਂ ਪੱਖਾ ਹੀ ਛੱਡ ਲਾਂ, ਕਹਿੰਦੀ 600 ਤੋਂ ਵੱਧ ਯੂਨਿਟ ਮਰ ਜਾਣੇ।
ਆਹ ਮਾਤਾ ਨੇ ਬੋਲਣ ਡਿਆ ਮੈਂ। ਪਤਾ ਨਹੀਂ ਮਾਤਾ ਨੂੰ ਕੀ ਹੋ ਗਿਆ, ਨਹੀਂ ਵਰਦੇ ਚਲਾ, ਮੈਂ ਤਾਂ ਗਰਮੀ 'ਚ ਮੱਪੋ ਚੱਲਿਆ।
ਕੋਈ ਨਹੀਂ, ਬੈਠੇ ਰਹੋ।
ਸ਼ਾਬਾਸ਼ ਤੁਹਾਡੀ।
ਕਿਉਂਕਿ ਲੜਾਈ ਜ਼ਰੂਰੀ ਹੋਣੀ ਆ ਤੇ ਮੈਂ ਜਾਣਾ ਵਾ ਤੇ ਚਲੋ ਚੱਲੀਏ, ਮੈਂ ਕੱਪੜੇ ਬਦਲ ਲਓ।
ਜਾਣਾ ਵਾ? ਗਰਮੀ ਬੜੀ ਓ।
ਹਾਂ, ਗੱਡੀ ਤੇ ਚੱਲ ਜਾਂਗੇ, ਮਾਤਾ ਨੂੰ ਪੁੱਛ ਲਿਓ। ਤਾਂ ਹੀ ਤੇ ਮੈਂ ਪੱਖਾ ਨਹੀਂ ਤਾਂ ਤੇ ਮੈਂ ਪੱਖਾ ਨਹੀਂ ਛੱਡਣ ਦੇ ਵੀ ਮਾਤਾ ਖੁਸ਼ ਹੋ ਜਾਵੇ ਵੀ ਇਹਨੇ ਪੱਖਾ ਨਹੀਂ ਛੱਡਿਆ।
ਆ ਗੱਡੀ ਦੇ ਮਾਤਾ ਨੇ ਦੇ ਦੇਣੀ ਉਸੇ ਵੇਲੇ। ਫਿਰ ਮਾਤਾ ਨੂੰ ਪੁੱਛਣਾ ਪਊਗਾ।
ਤੇ ਹੋਰ ਨਾਲੇ ਕੱਪੜੇ ਬਦਲ ਲਓ।
ਲੈ ਮਾਤਾ ਆ ਹੀ ਗਈ।
ਆਖਣ ਡਈ ਕੱਪੜੇ ਬਦਲ ਲਾ ਤੇ ਇਹਨਾਂ ਨੂੰ ਕੀ ਹੋਇਆ, ਕਿੱਡਾ ਸੋਹਣਾ ਸੂਟ ਵਾ ਤੇਰਾ।
ਤੇ ਬੁੜਕੇ ਨਾਲ ਭਿੱਜੇ ਆ ਸਾਰੇ ਪਸੀਨੇ ਨਾਲ।
ਸੁੱਕ ਜਾਣੇ ਆਪੇ ਮੋਟਰਸਾਈਕਲ ਤੇ।
ਹੈਂ?
ਮੋਟਰਸਾਈਕਲ ਤੇ ਸੁੱਕ ਜਾਣੇ ਜਦੋਂ ਜਾਓ।
ਉਹ ਜਿਹੜੇ ਪੈਨੇ ਪਏ ਬਾਰੀ ਚ, ਉਹ ਕਿਉਂ ਨਹੀਂ ਪਾਉਣੇ?
ਲੈ ਤੇ ਬਾਰੀ ਚ ਪਏ ਆ ਤੇ ਉਹ ਕਿਤੇ ਆਉਣ ਜਾਣ ਨੂੰ ਕਿਤੇ ਰੱਖੇ ਆ ਕਿ ਕਿਤੇ ਕੋਈ ਵਿਆਹ ਸ਼ਾਦੀ ਹੋਵੇ ਤੇ ਪਾ ਲਿਆ।
ਅੱਛਾ, ਮੈਂ ਪੁਰਾਣੇ ਸੂਟ ਹੀ ਪਾਇਆ ਕਰਨੇ।
ਹਾਂ ਪੁਰਾਣਾ ਵਾ, ਨਵਾਂ ਤੇ ਸੂਟ ਵਾ ਤੇਰਾ।
ਹੈ ਮੰਮੀ, ਸਹੁਰੇ ਜਾਣਾ ਉਹਨੇ।
ਤੇ ਕੀ ਸਹੁਰੇ ਜਾਣਾ ਵਾ, ਉਹ ਕਿਹੜਾ ਨਿੱਕੇ ਹੋ ਚੱਲੇ ਆ ਪਏ ਵੀ ਇਹਨੇ ਹੋਰ ਵਧਣਾ ਵਾ।
ਉਹ ਵਿੱਚੇ ਰਹਿ ਜਾਣੇ। ਲਿਆ ਚਾਬੀ ਦੇ, ਗੱਡੀ ਕਿੱਥੇ ਆ ਗੱਡੀ ਦੀ ਚਾਬੀ?
ਗੱਡੀ ਤੇ ਜਾਣਾ ਵਾ।
ਤੂੰ ਹੋਰ ਕਾਹਤੇ ਜਾਣਾ?
ਤੇ ਮੋਟਰਸਾਈਕਲ ਨਹੀਂ ਦੇਦਾ ਤੈਨੂੰ?
ਗੋਡੇ ਗੋਡੇ ਲੂ ਵਗਣ ਡਈ ਆ।
ਕੁਛ ਨਹੀਂ ਹੁੰਦਾ, ਕਿਤੇ ਨਹੀਂ ਲੋ ਵਗਦੀ, ਬਥੇਰੀ ਹਵਾ ਲੱਗਣੀ ਆ। ਗੱਡੀ 'ਚ ਪੈਣਾ 500 ਦਾ ਤੇਲ, ਉਹ 'ਚ ਪੈਣਾ 100 ਰੁਪਈਏ ਦਾ ਤੇਲ। ਇਹ ਵੀ ਸੋਚ ਨਾ ਤੂੰ।
ਅੱਛਾ, 400 ਤੂੰ ਬੈਂਕ 'ਚ ਜਮ੍ਹਾਂ ਕਰਾ ਲਈ ਫਿਰ ਕੇ।
ਤੇ ਉਹ ਤੇ ਕਰਾਉਣਾ ਹੀ ਆ।
ਜੇ ਹੋਊਗਾ ਤਾਂ ਕਰਾਉਂਗੀ।
ਮੈਂ ਨਹੀਂ ਜਾਣਾ, ਮੈਂ ਗੱਡੀ ਤੇ।
ਤੇ ਗੱਡੀਆਂ ਕਾਹਤੋਂ ਰੱਖੀਆਂ ਮੈਂ ਫਿਰ ਇੰਨੀਆਂ?
ਹਾਂ,
ਲੋਕਾਂ ਨੂੰ ਵਿਖਾਉਣ ਵਾਸਤੇ?
ਗੱਡੀਆਂ ਰੱਖੀਆਂ ਵਾ ਪੁੱਤ, ਬੋਰਿਆਂ ਬੋਰਿਆਂ ਕਰਕੇ ਤੇ ਗੱਡੀਆਂ ਬਣਾਈਆਂ ਮੈਂ।
ਉਹਨਾਂ ਨੂੰ ਸ਼ੀਸ਼ੇ ਬਣਾ ਕੇ ਰੱਖ ਲਓ, ਫਿਰ ਮੱਥਾ ਟੇਕਿਆ ਕਰੇ ਸਵੇਰ
ਘਰ ਦੀ ਸ਼ਾਨ ਵਾ।
ਬਾਹਰ।
ਐਵੇਂ ਐਵੇਂ ਆਂਦੇ ਬੁੱਢੀ ਜੇ ਬਣਾਵੇ ਤਾਂ ਸੂਈਆਂ ਤੋਂ ਫਾਲ ਬਣਾ ਲੈਂਦੀ ਆ, ਉਜਾੜਨ ਲੱਗੇ ਤੇ ਇੱਕ ਮਿੰਟ 'ਚ ਉਜਾੜ ਦਿੰਦੀ ਆ। ਤੁਹਾਡਾ ਤਾਂ ਵਾ ਦੋਵਾਂ ਜੀਆਂ ਦਾ ਉਹ ਕੰਮ।
ਤੇ ਫਿਰ ਲਈ ਕਾਹਦੇ ਵਾਸਤੇ, ਨਾ ਲੈਂਦੇ ਫਿਰ ਉਦੋਂ।
ਲੈਂਦੇ ਕਿਉਂ ਨਾ? ਕੀ ਨਹੀਂ ਮੈਂ ਬਣਾਇਆ ਤੇਰਾ? ਮੈਂ ਸਭ ਕੁਝ ਏਸੀ ਮੈਂ ਤੈਨੂੰ ਲਵਾ ਕੇ ਦਿੱਤੇ, ਸਭ ਕੁਝ ਤੈਨੂੰ ਮੈਂ ਕਰਕੇ ਦਿੱਤਾ, ਪੱਖੇ ਲਾ ਕੇ ਦਿੱਤੇ।
ਪੱਖਾ ਤੇ ਆਉਂਦੀ ਯਾਰ, ਪੱਖਾ ਬੰਦ ਵਾ, ਆਪ ਤੂੰ ਪੱਖੇ ਤੋਂ ਬਿਨਾਂ ਪਈ ਆ ਇੱਥੇ ਆ ਗਰਮੀ 'ਚ ਬੈਠੀ ਨਾ।
ਤੇ ਲਵਲ ਚਲਾ ਲੈਂਦੀ, ਮੈਂ ਕੀ ਆਖਿਆ ਇਹਨੂੰ?
ਏਸੀਆਂ ਦਾ ਕੀ ਫਾਇਦਾ ਸਾਨੂੰ?
ਆਹੋ ਵੀ ਗੋਡੇ ਗੋਡੇ ਪਸੀਨਾ ਆਉਂਦਾ, ਨਾ ਤੂੰ ਪੱਖਾ ਚਲਾਉਂਦੀ, ਨਾ ਤੂੰ ਏਸੀ ਚਲਾਉਣ ਦਿੰਦੀ, ਨਾ ਤੂੰ ਗੱਡੀ ਤੇ ਜਾਣ ਦਿੰਦੀ, ਬਸ ਇੰਨੀ ਵੀ ਕੰਜੂਸੀ ਕੀ ਇੱਕ
ਕੰਜੂਸੀ ਕਾਹਦੀ ਆ? ਕੰਜੂਸੀ ਨਾਲ ਘਰ ਬਣਾਇਆ ਵਾ। ਜੇ ਕੰਜੂਸੀ ਕਰੀਏ ਤਾਂ ਫੇਰ ਹੀ ਬਣਦਾ ਵਾ, ਇਸ ਤਰ੍ਹਾਂ ਨਹੀਂ ਬਣਦਾ।
ਚੰਗੀ ਮੁਖਤਾਰੀ ਤੇਰੇ ਹੱਥ ਵਿੱਚ ਮਾਤਾ, ਤੂੰ ਲਹੂ ਪੀਤਾ ਹਿਸਾਬ ਨਾਲ।
ਲਹੂ ਕਾਹਦਾ ਪੀਤਾ ਵਾ?
ਮੈਂ ਨਹੀਂ ਜਾਣਾ,
ਆਵੇ ਮੋਟਰਸਾਈਕਲ ਹੈਗਾ ਘਰ ਲੱਗਾ, ਉੱਤੇ ਜਾਓ ਤੇ ਨਿਆਣਿਆਂ ਦੇ ਆਉਣ ਤੋਂ ਪਹਿਲਾਂ ਆ ਜਿਓ।
ਰਹਿਣ ਦੇ। ਨਹੀਂ, ਮੈਂ ਨਹੀਂ ਜਾਂਦਾ,
ਜਾਂਦਾ ਨਹੀਂ, ਤੇਰੀ ਜੇਦੀ ਇੱਕੋ ਰਹਿੰਦੀ ਆ। ਮੋਟਰਸਾਈਕਲ ਤੇ ਜਾਣਾ ਤੇ ਜਾਓ, ਨਹੀਂ ਜਾਣਾ ਤੁਹਾਨੂੰ।
ਮੈਂ ਨਹੀਂ ਜਾਣਾ ਜੁਣਾ, ਮੈਂ ਗੱਡੀ ਤੇ ਜਾਣਾ।
ਬੰਦਾ ਪੁੱਛੇ ਗੱਡੀਆਂ ਰੱਖੀਆਂ ਕਾਹਦੇ ਵਾਸਤੇ?
ਕੀ ਪਤਾ ਕਾਹਦੇ ਵਾਸਤੇ ਰੱਖੀਆਂ।
ਜਦੋਂ ਉਦੋਂ ਰਿਸ਼ਤਾ ਹੋਇਆ ਸੀ ਉਦੋਂ ਕਹਿੰਦੇ ਕਿਤੇ ਬਾਹਰ ਗੱਡੀਆਂ ਖੜੀਆਂ ਵਾ, ਆਹ ਚੀਜ਼ਾਂ ਖੜੀਆਂ।
ਚਾਬੀ ਤੇ ਮੈਂ ਉਹ ਟੰਗੀ ਸੀ, ਚਾਬੀ ਕਿੱਥੇ ਗਈ? ਚਾਬੀ ਲੁਕਾ ਲਈ ਐ ਇਹਨੇ।
ਤੇ ਹੋਰ ਉਹਨੂੰ ਪਤਾ ਸੀਗਾ ਵੀ ਇਹਨਾਂ ਨੇ ਜਾਣਾ ਵਾ ਤੇ ਚਾਬੀ ਲੁਕਾਈ।
ਸ਼ਾਬਾਸ਼,
ਤੇ ਚੱਲ ਜਾ ਕੇ ਵੀ ਕੀ ਕਰਾਂਗੇ, ਜਦੋਂ ਤੇਲ ਪਾਉਣ ਜੋਗੇ ਪੈਸੇ ਮਾਤਾ ਦਊ ਤੇ ਫੇਰ ਹੀ ਜਾਵਾਂਗੇ।
ਛੱਡ ਪਰੇ, ਫੇਰ ਚੱਲ ਜਾਂਗੇ ਕਿਸੇ ਵੇਲੇ ਜਦੋਂ ਮਾਤਾ।
ਤੇ ਇਦਾਂ ਹੀ ਹੋਣੀ ਹੁਣ ਗਰਮੀ ਦੇ ਵਿੱਚ ਕਿੱਥੇ ਜਾਇਆ ਜਾਣਾ ਵਾ ਮੋਟਰਸਾਈਕਲ ਤੇ, ਗੋਡੇ ਗੋਡੇ ਗਰਮੀ ਆ।
ਹਾਂ, ਪਤਾ ਨਹੀਂ ਮਾਤਾ ਦੇ ਔਰੰਗਜ਼ੇਬ ਦੀ ਰੂਹ ਆਈ ਜਾਂਦੀ ਵੀ ਸਤਾਉਣਾ ਹੀ ਸਤਾਉਣਾ।
ਇੰਨੀ ਵੀ ਕੰਜੂਸੀ ਨਹੀਂ ਚੰਗੀ।
ਇਹ ਬਹੁਤ ਹੀ ਜ਼ਿਆਦਾ ਯਾਰ। ਚੱਲ ਪਾਣੀ ਲਿਆ ਠੰਡਾ ਪਿਆ,
ਹਾਂ, ਉਹ ਤੇ ਮੇਰੀ ਤਾਂ ਉਹ ਗੱਲ ਵੀ
ਪਾਣੀ ਫਰਿੱਜ ਰੱਖਿਆ, ਪਾਣੀ ਰੱਖਿਆ ਫਰਿੱਜ 'ਚ,
ਰੱਖਿਆ ਵਾ।
ਜਾਂ ਲਿਆ ਗਲਾਸ।
ਤੇ ਫਰਿੱਜ ਵੀ ਤਾਂ ਝੱਟ ਹੀ ਬੰਦ ਕਰ ਦਿੰਦੀ ਆ ਵੀ ਹੁਣ ਬਸ ਹੋ ਗਈ ਠੰਡੀ ਤੇ ਚਲੋ ਜੀ। ਉਹ ਕਿਹੜਾ ਠੰਡਾ ਹੋਣਾ ਪਾਣੀ। ਤੁਸੀਂ ਤੇ ਇੱਥੇ ਆਣ ਕੇ ਪੈ ਗਏ ਆ ਤੇ ਉਹ ਮੈਨੂੰ ਫੋਨ ਆਉਣ ਡਿਆ ਉੱਥੋਂ ਮੇਰੇ ਪੇਕਿਆਂ ਤੋਂ, ਨਿਆਣੇ ਵਿਚਾਰੇ ਉਡੀਕਣ ਡਏ ਵਾ ਭੂਆ ਨੇ ਆਉਣਾ ਵਾ।
ਭੂਆ ਨੇ ਤੇ ਆਉਣਾ, ਗੋਡੇ ਗੋਡੇ ਗਰਮੀ ਆ, ਫੁੱਫੜ ਮੋਟਰਸਾਈਕਲ ਜ਼ਿਆਦਾ ਚੰਗਾ ਲੱਗਦਾ ਵਾ।
ਤੇ ਤੁਸੀਂ ਵੀ ਜਿੱਦ ਹੀ ਕਰਕੇ ਵੀ ਮੋਟਰਸਾਈਕਲ ਤੇ ਚੱਲ ਜਾਂਦੇ, ਨਿਆਣੇ ਤਾਂ ਖੁਸ਼ ਹੋ ਜਾਂਦੇ, ਜਾਂ ਤਾਂ ਉਹਨਾਂ ਨੂੰ ਮੈਂ ਫੋਨ ਨਾ ਕੀਤਾ ਹੁੰਦਾ।
ਚੱਲ ਤੂੰ ਕਹਿ ਦੇ ਬਾਅਦ ਚੱਲ ਜਾਂਗੇ, ਉਹ ਲੈ ਲਾਂਗੇ ਗੱਡੀ ਲੈ, ਕੱਲ ਪਰਸੋਂ ਲੈ ਲਾਂਗੇ, ਮਾਤਾ ਕੋਲ ਗੱਡੀ ਦੀ ਚਾਬੀ ਲੈ ਲਾਂਗੇ।
ਮਾਤਾ ਨੇ ਗੱਡੀ ਦੇਣੀ ਨਹੀਂ ਤੇ ਨਹੀਂ ਦੇਣੀ, ਮੈਨੂੰ ਪਤਾ ਨਹੀਂ ਦੇਣੀ, ਤੇ ਏਦਾਂ ਹੀ ਫੇਰ ਤਿਆਰ ਹੋਏ ਰਹਿ ਜਾ ਕਰਨਾ।
ਦਿਲ ਦੇ ਦੂਗੀ, ਕੋਈ ਗੱਲ ਨਹੀਂ। ਆਹ ਕੋਈ ਗੱਲ ਨਹੀਂ। ਮੇਰੇ ਬੋਟੇ ਪਤਾ ਕਿੰਨੀ ਲੂ ਵਗਣ ਡਈ ਯਾਰ, ਗਰਮੀ ਬੜੀ ਆ, ਲੂਸੇ ਜਾਣਾ ਆਪਾਂ ਮੋਟਰਸਾਈਕਲ ਤੇ ਜਾਂਦੇ।
ਉਹਨੂੰ ਫੋਨ ਕਰਦੇ, ਕਹੇ ਕੰਮ ਪੈ ਗਿਆ ਕੋਈ, ਝੂਠ ਬੋਲਦੇ ਕਹੀਂ।
ਫੋਨ ਤੇ ਉਹ ਦੂਜਾ ਕਰਨ ਡਿਆ ਮੈਨੂੰ, ਮੈਂ ਨਾ ਕਹਿੰਦੀ ਤੇ ਉਹ ਮੇਰੀ ਭਰਜਾਈ ਕਹਿੰਦੀ, ਕਹਿੰਦੀ ਨਿਆਣੇ ਉਡੀਕਣ ਡਏ ਸੀਗੇ ਤੇ ਤੁਸੀਂ ਹੁਣ।
ਉਹ ਕਹਿ ਦੀਂ, ਕਹੀਂ ਤੁਹਾਡੇ ਫੁੱਫੜ ਨੂੰ ਕੰਮ, ਨਿਆਣਿਆਂ ਨੂੰ ਕਹਿ ਦੀਂ ਵੀ ਤੁਹਾਡੇ ਫੁੱਫੜ ਨੂੰ ਕੰਮ ਪੈ ਗਿਆ ਕੋਈ।
ਆਹੋ, ਮੈਂ ਬਹਾਨੇ ਲਾਉਣ ਨੂੰ।
ਕਹੀਂ ਕੰਪਿਊਟਰ ਕਰਾ ਫੜਾਉਣਾ ਪੈਲੀਆਂ ਦੇ ਵਿੱਚ, ਝੋਨਾ ਲਾਉਣਾ ਤੇ ਉਹ ਆ ਗਿਆ, ਭਾਈ ਆ ਗਿਆ।
ਮੇਰਾ ਤਾਂ ਇਰਾਦਾ ਵੀ ਸਿੱਧਾ ਮੈਂ ਇਹ ਕਹਿ ਦੇਵਾਂ ਵੀ ਮਾਤਾ ਨੇ ਗੱਡੀ ਨਹੀਂ ਦਿੱਤੀ ਤੇ ਆਹ ਗੱਲ।
ਆਹੋ, ਘਰ ਦੇ ਪੁਆਜ ਖੋਲ ਸਾਰੇ ਉੱਥੇ।
ਤੇ ਫੇਰ ਮੈਂ ਹੁਣ ਕਿੰਨੇ ਕੁ ਪਰਦੇ ਰੱਖਾਂ?
ਜਿਹੜਾ ਫੁੱਫੜ ਦਾ ਟੌਰ ਟੱਪਾ ਉੱਥੇ ਬਣਿਆ, ਕਰਦੇ ਜ਼ੀਰੋ ਕੇ ਉਹਨੂੰ।
ਜ਼ੀਰੋ ਕਰਦੇ, ਮੈਂ ਸਾਰੇ ਪਾਸੇ ਪਰਦੇ ਰੱਖਾਂ ਤੇ ਮਾਤਾ ਨੂੰ ਨਹੀਂ ਕੋਈ ਹੈਗਾ ਵੀ ਮੇਰੇ ਪੁੱਤ ਨੂੰ ਦੂਜਾ ਉੱਥੇ ਗੱਲਾਂ ਹੋਣਗੀਆਂ।
ਉਹ ਕੋਈ ਗੱਲ ਨਹੀਂ, ਮੰਨ ਜਾਣਾ ਮਾਤਾ ਨੇ, ਲੈ ਲਾਂਗੇ ਕੱਲ ਪਰਸੋਂ ਲੈ ਲਾਂਗੇ, ਚਾਬੀ ਲੈ ਲਾਂਗੇ ਗੱਡੀ ਦੀ।
ਸੂਟ ਸਵੇਰੇ ਹੀ ਨਾ ਨਵਾਂ ਪਾ ਲਿਓ ਜਿੱਦਣ ਜਾਣਾ ਹੋਇਆ, ਨਹੀਂ ਤਾਂ ਏਦਾਂ ਪੁਰਾਣੇ ਸੂਟ ਪਾ ਕੇ ਨਹੀਂ ਜਾਣਾ ਹੈਗਾ।
ਗਏ ਨਹੀਂ ਗਏ?
ਜਾਣਾ ਕੀ, ਉਹ ਕਹਿੰਦਾ ਮੈਂ ਗੱਡੀ ਤੋਂ ਬਿਨਾਂ ਜਾਣਾ ਨਹੀਂ ਆ, ਤੇ ਫਿਰ ਹੁਣ ਕੈਂਸਲ ਹੋ ਗਿਆ।
ਗੱਡੀ ਤੋਂ ਬਗੈਰ ਜਾਣਾ ਨਹੀਂਗਾ?
ਆਹੋ।
ਆਹੋ।
ਤੇ ਮੇਰੀ ਗੱਲ ਸੁਣ, 100 ਦਾ ਤੁਸੀਂ ਤੇਲ ਪਾਓਗੇ, 100 ਦਾ ਤੂੰ ਫਰੂਟ ਲੈ ਕੇ ਜਾਣਾ, ਫੇਰ ਆਖਣਾ ਵਾ, ਉਹਨਾਂ ਨੇ ਮੈਨੂੰ ਆਖਣਾ ਹੱਥ ਭੜਕਾਉਂਦੀ ਆ ਗਈ ਆ।
ਤੇ ਉਹ ਤੇ ਫਰੂਟ ਤੇ ਲੈ ਕੇ ਜਾਣਾ।
200-250 ਰੁਪਈਆ ਤੇ ਤੁਸੀਂ ਖਰਚ ਕੇ ਆਉਣਾ ਕਿ ਨਹੀਂ?
ਚੱਲ ਅੱਜ ਬਚ ਗਿਆ ਤੈਨੂੰ, 250 ਰੁਪਈਆ ਦਿਹਾੜੀ ਪੈ ਗਈ ਅੱਜ ਮਾਤਾ।
ਕਾਹਦੀ ਦਿਹਾੜੀ ਪੈ ਗਈ?
ਆ ਵੀ ਨਹੀਂ ਗਏ, ਨਾ ਮੋਟਰਸਾਈਕਲ ਤੇਲ ਪੈਣਾ ਤੇ ਨਾ ਫਰੂਟ ਖੜਨਾ, ਬਸ 200-250 ਰੁਪਏ ਤੂੰ ਬਚ ਗਿਆ, ਉਹ ਜਮ੍ਹਾਂ ਕਰਾ ਲਈ ਬੈਂਕ 'ਚ।
ਬੈਂਕ 'ਚ ਜਮ੍ਹਾਂ ਕਰਾ ਲਈ।
ਹੁਣ ਨਿਆਣਿਆਂ ਵਾਸਤੇ ਫਰੂਟ ਤੇ ਲੈ ਕੇ ਹੀ ਜਾਣਾ ਸੀ ਨਾ।
ਮੈਂ ਕਦੋਂ ਰੋਕਿਆ ਤੁਹਾਨੂੰ?
ਤੇ ਤੈਨੂੰ ਕਿਹਾ
ਜਾਣ ਕੇ ਨਹੀਂ ਗਏ। ਗੱਡੀਆਂ ਦੇ ਉਹ ਤੋਂ ਬਗੈਰ ਤੁਸੀਂ ਪੈਰ ਨਹੀਂ ਪੁੱਟਦੇ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਗੱਡੀਆਂ ਰੱਖੀਆਂ ਕਾਹਦੇ ਵਾਸਤੇ ਆ?
ਗੱਡੀਆਂ ਵੇਲੇ ਕੁਵੇਲੇ ਲਈ ਰੱਖੀਆਂ ਵਾ।
ਹੁਣ
ਇਹ ਨਹੀਂ ਵੀ ਗੱਡੀਆਂ ਭੜਕਾਉਂਦੇ ਫਿਰੋ ਵੀ ਸਾਡੇ ਕੋਲ ਗੱਡੀਆਂ ਵਾ।
ਹੁਣ ਵੇਲਾ ਹੀ ਆ।
ਇੰਨੀ ਗਰਮੀ ਆ ਤੇ ਗੱਡੀ ਤੇ ਬੰਦਾ ਜਾਊਗਾ ਤੇ ਸੌਖਾ ਰਹੂਗਾ, ਜੇ ਉਹ ਮੋਟਰਸਾਈਕਲ ਤੇ ਗਿਆ ਤੇ ਉਹੀ ਸਿਰ ਨੂੰ ਜੋ ਧੁੱਪ ਪਈ ਤੇ ਬਿਮਾਰ ਹੀ ਹੋਣਾ ਵਾ, ਫਿਰ ਦਵਾਈ ਤੇ।
700-800 ਰੁਪਈਆ ਲੱਗ ਜਾਣਾ।
ਚੱਲ ਗੱਲ ਸੁਣ ਮੇਰੀ, ਗੱਲ ਸੁਣ ਮੇਰੇ ਧਿਆਨ ਨਾਲ। ਤੇ ਤੂੰ ਜਾ ਬਾਹਰ, ਮੈਂ ਮਾਤਾ ਨਾਲ ਕੋਈ ਗੱਲ ਕਰਨੀ। ਚੱਲ ਮਾਤਾ ਬਹਿ, ਗੱਲ ਸੁਣ ਮੇਰੀ ਇੱਥੇ।
ਦੱਸ, ਕੀ ਤੂੰ ਗੱਲ ਦੱਸਣੀ ਮੈਨੂੰ?
ਨਹੀਂ, ਤੂੰ ਨਿੱਕੀਆਂ ਨਿੱਕੀਆਂ ਕੰਜੂਸੀਆਂ ਕਰਦੀ ਰਹਿੰਦੀ ਆ। ਮੈਂ ਗੱਡੀ ਤੇ ਜਾਊਂ, ਤੇਰੇ ਮੁੰਡੇ ਦਾ ਟੌਰ ਬਣਨਾ, ਨਾਲੇ ਤੇਰਾ ਟੌਰ ਬਣਨਾ, ਕਹਿ ਲੈ, ਕਹਿ ਮਾਤਾ ਨੇ ਮੇਰੇ ਮੁੰਡੇ ਨੂੰ ਗੱਡੀ ਲੈ ਕੇ ਦਿੱਤੀ ਏ।
ਤੂੰ ਟੌਰ ਮੇਰਾ ਘੱਟ ਹੀ ਬਣਾਇਆ ਕਰ।
ਤੇਰਾ ਟੌਰ ਕਿੰਨਾ ਟੌਰ ਜਾਣਾ, ਜਦੋਂ ਸਕਾਰਪੀਓ ਗੱਡੀ ਗਈ ਘੁੰਮਦੀ ਉੱਥੇ, ਕਹਿਣਾ ਲੈ ਭਾਮ ਵਾਲਾ ਜੋਧਾ ਆਇਆ ਈ। ਨਿਆਣਾ ਫੁੱਫੜ, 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 ਨਾਲੇ ਹਾਰਨ ਮਾਰਨਗੇ ਟੀ, ਟੀ, ਟੀ।
ਤੇ ਉਸ ਤਰ੍ਹਾਂ ਤਾਂ ਗੱਲ ਤੇਰੀ ਠੀਕ ਵਾ।
ਆਹੋ, ਤੂੰ ਐਵੇਂ ਜਾਣ ਕੇ ਕਰਦੀ ਐ, ਇੰਨਾ ਤੇ ਕਰ ਲਿਆ ਕਰ, ਇੰਨੀਆਂ ਕੰਜੂਸੀਆਂ ਮੇਰੇ ਵਾਸਤੇ ਨਾ ਕਰਿਆ ਕਰ ਤੂੰ।
ਕੰਜੂਸੀਆਂ ਪੁੱਤ ਤੇਰੇ ਵਾਸਤੇ ਤੇ ਮੈਂ ਜੋੜਨ ਡਈ ਆ, ਸਭ ਕੁਛ ਤੁਹਾਡਾ ਹੀ ਆ, ਮੈਂ ਕਿਹੜਾ ਨਾਲ ਲੈ ਜਾਣਾ?
ਜਦੋਂ ਮਰ ਗਏ ਉੱਤੇ ਪਾ ਦੀਂ ਫਿਰ।
ਮਰ ਤਾਂ ਪਹਿਲਾਂ ਕੀ ਪਤਾ ਕਿੰਨੇ ਜਾਣਾ, ਆਹੋ। ਮੈਂ ਹੀ ਨਹੀਂ ਮਰ ਜਾਣਾ।
ਜੋੜ ਜੋੜ ਕੇ ਇੰਨੀਆਂ ਕੰਜੂਸੀਆਂ ਨਹੀਂ ਚੰਗੀਆਂ ਹੁੰਦੀਆਂ।
ਕੰਜੂਸੀ ਪੁੱਤ ਕਰੀਏ ਤੇ ਘਰ ਤੁਰਦਾ ਵਾ।
ਨਾਲੇ ਉਹਨੇ ਮੂੰਹ ਵੱਟ ਲੈਣਾ ਈ, ਉਹਨੇ ਵੇਖੀਂ ਮੂੰਹ ਬੁੜ ਬੁੜ ਕਰਦੀ ਰਹਿਣਾ ਵਿੱਚ ਹੀ। ਨਾਲੇ ਮੈਨੂੰ ਤੰਗ ਕਰੂਗੀ, ਨਾਲੇ ਤੈਨੂੰ ਕਰੂਗੀ।
ਗੱਲ ਤਾਂ ਤੇਰੀ ਠੀਕ ਹੈ, ਨਿਆਣੇ ਆਏ ਤੇ ਉਹਨਾਂ ਨੂੰ ਇਹਨੇ ਭੱਜ ਭੱਜ ਪਈ।
ਗੁੱਸਾ ਸਾਡਾ ਵਾ ਤੇ ਕੁੱਟਣੇ ਨਿਆਣੇ ਸੁੱਟਣੇ ਆ। ਨਿੱਕਾ ਜਿਹਾ ਤੇ ਅੱਗੇ ਗੁਰਬਰ ਵਿਚਾਰਾ, ਨਿੱਕਾ ਜਿਹਾ ਸਰੀਰ ਉਹਦਾ ਵਿਚਾਰੇ ਦਾ ਤੇ ਸਮਰੀਤ।
ਮੈਂ ਤਾਂ ਆਪ ਪੁੱਤ ਕਈ ਵਾਰ ਸੋਚਦੀ ਰਹਿਨੀ ਆ ਵੀ ਇਹ ਤਰ੍ਹਾਂ ਇਹਦਾ ਕਿਸ ਤਰ੍ਹਾਂ ਦਾ ਸੁਭਾਅ ਵਾ।
ਚੱਲ ਕੋਈ ਗੱਲ ਨਹੀਂ, ਤੂੰ ਦੇ ਕਿੱਥੇ ਰੱਖੀ ਚਾਬੀ?
ਗੱਡੀ ਤੇ ਜਾਣਾ ਫਿਰ?
ਆਹੋ, ਨਾਲੇ ਨਵਾਂ ਸੂਟ ਪਾ ਲਾਂ।
ਸੂਟ ਆ ਮਾੜਾ ਵਾ?
ਨਹੀਂ, ਨਵਾਂ ਪਾ ਲੈਣ ਦੇ, ਵੇਖ ਲਾ।
ਚੱਲ ਜਾ ਪਾ ਲਾ।
ਚੱਲ ਠੀਕ ਆ।
ਤੇ ਗੱਡੀ ਆਓ, ਚਾਬੀ ਆਓ ਰੱਖੀ ਓ ਮੈਂ।
ਚੱਲ ਠੀਕ ਆ।
ਤੇ ਆ ਟਾਈਮ ਨਾਲ ਜਾਈਂ, ਕਿਤੇ ਲਾਂਭੇ ਨਾ ਤੁਰੇ ਫਿਰਿਓ।
ਉਹ ਨਹੀਂ, ਅਸੀਂ ਉੱਥੇ ਫਿਲਮ ਵੇਖਣ ਚੱਲੇ ਆਂ, ਮਾੜਾ ਜਿਹਾ ਹੱਥ ਲਾ ਕੇ ਆਏ ਖੜੇ ਉੱਥੇ ਮਿਲ ਕੇ ਉਹਨਾਂ ਨੂੰ ਵੀ। ਨਾਲੇ ਨੂੰਹ ਤੇਰੀ ਕੋਈ ਜਨਾਨੀ ਇੱਕ ਵਾਰ ਪੇਕਿਆਂ ਤੋਂ ਹੋਏ ਨਾ ਤੇ ਮੁੜ ਕੇ ਪਤਾ ਕਿੰਨਾ ਕੰਮ ਕਰਦੀ।
ਇਹ ਤੇ ਤੇਰੀ ਉਸ ਤਰ੍ਹਾਂ ਗੱਲ ਠੀਕ ਵਾ।
ਆਹੋ।
ਚੱਲ ਇੰਨੇ ਦੇ ਨਾਲ ਫੇਰ ਆਊਗੀ ਤੇ ਇਹਦਾ ਵੀ।
ਆਹ। ਚੱਲ ਮੈਂ ਪਾ ਲਾਂ ਨਵਾਂ ਸੂਟ, ਨਾਲ ਚੱਲ ਜਾਣਾ ਗੱਡੀ ਤੇ।
ਚੰਗਾ, ਚੱਲ ਜਾ ਫਿਰ।
ਉਹਨੂੰ ਕਹਿ ਦੀਂ ਮਿਲ ਕੇ, ਕਹਿ ਚੱਲ ਜਾਂਦੇ।
ਮੈਂ ਨਹੀਂ ਹੁਣ ਆਖਣਾ, ਆਪੇ ਉਹਨੂੰ ਆਂਹਦਾ ਫਿਰ।
ਠੀਕ।
ਆਹੋ। ਇਹ ਮੂੰਹ ਵੱਟੀ ਫਿਰਦੀ ਆ।
ਮੇਰੀ ਤਾਂ ਉਹ ਗੱਲ ਆ, ਲਿਖੀਆਂ ਕਰਮਾਂ ਦੀਆਂ, ਭੋਗ ਮਨਾ ਚਿੱਤ ਲਾ ਕੇ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮਾਤਾ ਦੀ ਗੱਲ ਤੋਂ ਹੱਸਾਂ ਕਿ ਰੋਵਾਂ। ਇੰਨੀ ਕੰਜੂਸੀ ਤੇ ਹੱਦ ਹੀ ਹੋ ਗਈ ਆ। ਇਹ ਗੱਡੀਆਂ ਖੜੀਆਂ ਘਰ ਦੇ ਵਿੱਚ ਤੇ ਉਹਨੂੰ ਅਸੀਂ ਵਰਤ ਹੀ ਨਹੀਂ ਸਕਦੇ ਹੈਗੇ, ਇੰਨੀ ਗਰਮੀ ਆ ਤੇ ਜਾ ਹੀ ਨਹੀਂ ਸਕਦੇ।
ਚੱਲ ਕੱਲੀ ਗੱਲਾਂ ਕਰੀ ਜਾਣ ਡਈ ਆ, ਚੱਲੀਏ ਫੇਰ।
ਤੇ ਹੁਣ ਮੋਟਰਸਾਈਕਲ ਤੇ ਚੱਲ ਜਾਣਾ?
ਨਹੀਂ ਨਹੀਂ, ਗੱਡੀ ਦੇਤੀ ਮਾਤਾ ਨੇ ਚਾਬੀ, ਕਹਿੰਦੀ ਵੀ ਲੈ ਜਾਓ।
ਇਹ ਕਿੱਦਾਂ ਹੋ ਗਿਆ?
ਲੈ, ਮਾਤਾ ਵਾ ਮੇਰੀ, ਉਹਨੂੰ ਪਤਾ ਮੁੰਡੇ ਦਾ ਟੌਰ ਬਣਨਾ। ਕਹਿੰਦੀ ਸੂਟ ਨਵਾਂ ਪਾ।
ਪਹਿਲਾਂ ਤਾਂ ਮਾਤਾ ਸੂਟ ਨਹੀਂ ਪਾਉਣ ਦੇਂਦੀ ਤੇ ਹੁਣ ਮਾਤਾ ਨੂੰ ਪਤਾ ਲੱਗ ਗਿਆ ਵੀ ਟੌਰ।
ਹਾਂ, ਮਾਤਾ ਕਹਿੰਦੀ ਨਵਾਂ ਸੂਟ ਪਾ, ਕਰ ਮੇਰਾ ਸੂਟ ਪ੍ਰੈਸ ਤੂੰ ਨਵਾਂ।
ਕਿਹੜੇ ਸ਼ਬਦ ਦਾ ਅਸਰ ਹੋ ਗਿਆ ਮਾਤਾ ਤੇ?
ਜਦ ਮਾਂ ਵਾ, ਬੱਚਿਆਂ ਵਾਸਤੇ ਮਾਂ ਮੰਨ ਹੀ ਲੈਂਦੀ ਬੱਚਿਆਂ ਦੀ।
ਤੇ ਅਸੀਂ ਵੀ ਤਾਂ ਬੱਚਿਆਂ 'ਚ ਹੀ ਆਉਂਦੇ ਆ।
ਤਾਂ ਸਾਡੀ ਮੰਨੀ ਆ, ਤੇਰਾ ਕਰਕੇ ਕਹਿੰਦੀ ਵੀ ਚੱਲ ਰੁੱਸ ਨਾ ਜਾਵੇ ਉਹ, ਗੱਡੀ ਤੇ ਲੈ ਜਾ ਉਹਨੂੰ।
ਮੇਰਾ ਇੰਨਾ ਸੋਚ ਲਿਆ।
ਹਾਂ, ਤੇ ਉਹ ਤੇਰਾ ਹੀ ਸੋਚਣ ਡਈ ਉਹ।
ਮੈਨੂੰ ਤਾਂ ਹਰ ਵਾਰੀ ਕਹੀ ਜਾਂਦੀ ਕਿ ਚੱਜੀ ਇਹਨੇ ਘਰ ਉਜਾੜ ਦੇਣਾ, ਤੇ ਮੈਨੂੰ ਮੇਰੇ ਵਾਸਤੇ ਤਾਂ ਕਿੱਥੇ ਘਰ।
ਉਹ ਉਦਾਂ ਹੀ ਕਰਦੀਆਂ ਹੁੰਦੀਆਂ ਵਾ। ਮਾਵਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ ਕੋਈ ਹੁੰਦਾ। ਕਰ ਤੂੰ ਮੇਰਾ ਨਵਾਂ ਸੂਟ ਪ੍ਰੈਸ ਤੇ ਚੱਲੀਏ।
ਉਹ ਨਾ ਹੋਵੇ ਜਾਣ ਲੱਗਿਆ ਲੜ ਪਵੇ।
ਉਹ ਨਹੀਂ ਜਾਂਦੀ, ਹੁਣ ਮੈਂ ਕਹਿ ਤਾ, ਤੂੰ ਮੇਰੇ ਤੇ ਵਿਸ਼ਵਾਸ ਰੱਖ।
ਸੱਚੀ ਗੱਲ ਆ?
ਪੱਕੀ ਪੱਕੀ, ਚੱਲ।
ਮੈਨੂੰ ਤਾਂ ਵਿਸ਼ਵਾਸ ਹੋਣ ਹੀ ਨਹੀਂ ਡਿਆ ਤੇ।
ਛੇਤੀ ਕਰ, ਮੁੜ ਕੇ ਛੁੱਟੀ ਤੋਂ ਪਹਿਲਾਂ ਪਹਿਲਾਂ ਕਹਿੰਦੀ ਆ ਜਾਓ ਸਮਰੀਤ ਹੋਣਾਂ। ਅੱਛਾ। 10 ਮਿੰਟ ਹੋਈ ਆ। ਚੱਲ ਮੈਂ ਮਾੜਾ ਜਿਹਾ ਮੂੰਹ ਹੱਥ ਧੋ ਲਾਂ, ਤੂੰ ਹੈਂ ਕਰ ਸੂਟ ਪ੍ਰੈਸ।
ਚੰਗਾ।